ਇੱਥੇ ਲੱਗਾ ਸੀ ਹੱਥ ਤੇ ਕੱਖ, ਇੱਕ ਮਹੀਨਾ ਨਹੀਂ ਮੇਰੇ ਕੋਲ ਕੰਮ ਤੇ ਜਾਇਆ ਗਿਆ। ਮੈਂ ਅੱਜ ਗਿਆ ਜੋ ਕੰਮ ਤੇ ਸਪਰੇਅ ਕਰਨ, ਕੋਈ ਮੈਂ ਤਿੰਨ ਕਿੱਲੇ ਥਾਂ ਸਪਰੇਅ ਕੱਢ ਕੇ ਆਇਆ ਜੋ ਅੱਜ। ਅੱਜ ਮਹੀਨੇ ਬਾਅਦ ਕੰਮ ਤੇ ਗਿਆ ਜੀ।
ਨੁਕਸਾਨ ਹੋਇਆ ਤੁਹਾਡਾ?
ਦੁਕਾਨ ਦਾ ਇਹ ਵੀ ਬੈਕ ਸਾਈਡ ਦੀਆਂ ਟੀਨਾਂ ਪਾੜ ਗਈਆਂ ਸੀ।
ਅੱਛਾ।
ਉਹ ਜਦੋਂ ਪਾਣੀ ਦੀ ਛੱਲ ਵੱਜਦੀ ਸੀ ਤਾਂ ਸਾਰੀ ਇਹ ਖੋਖਾ ਹੀ ਟੇਢਾ ਹੋ ਗਿਆ ਜੀ।
ਤੇ ਤੁਸੀਂ ਦੇਖੋ ਮਿੱਟੀ ਵੀ ਪਾਉਣ ਵਾਲੀ ਉੱਥੇ।
ਮਿੱਟੀ ਵੀ ਪਾਉਣ ਵਾਲੀ ਹੈ ਜੀ।
ਅੱਛਾ।
ਇੰਜਣ ਇੰਜਣ ਵਿੱਚ ਪਿਆ ਆ।
ਅੱਛਾ।
ਹਲੇ ਉਹ ਬਾਹਰ ਨਹੀਂ ਨਿਕਲਦਾ ਸੀ, ਜ਼ੋਰ ਲਾਇਆ ਪਰ ਨਿਕਲਿਆ ਨਹੀਂ ਆ। ਇਹਨਾਂ ਨਾਲ ਮਿੱਟੀ ਪਾਉਣੀ ਪੈਣੀ ਹੈ ਜੋ ਚਾ- ਤਿੰਨ ਤਿੰਨ ਫੁੱਟ।
ਅੱਛਾ ਜੀ।
ਹਾਂਜੀ।
ਤੇ ਕਿੰਨੀ ਕੁ ਮਿੱਟੀ ਪੈਣੀ ਉੱਥੇ?
ਮਿੱਟੀ ਪੈ ਜਾਣੀ ਜੀ, ਦੋ ਦੋ ਤਿੰਨ ਟਰਾਲੀਆਂ ਪੈ ਜਾਣੀਆਂ ਜੀ।
ਅੱਛਾ ਅੱਛਾ।
ਹਾਂਜੀ, ਜੇ ਸਾਨੂੰ ਇਹ ਆ ਵੀ ਮਿਹਰਬਾਨੀ ਕਰਕੇ ਚਲੋ ਮਿੱਟੀ ਮਿਲ ਜੇ ਤੇ ਚਲੋ ਇੰਨਾ ਹੀ ਬੜਾ ਆ ਵੀ ਸਾਨੂੰ ਦੁਕਾਨ ਅਸੀਂ ਕੰਮ ਕਾਰ ਕਰੀਏ ਮਾੜਾ ਮੋਟਾ ਆਪਣਾ।
ਠੀਕ ਹੈ ਜੀ। ਤੇ ਆਹ ਲਓ ਤੁਹਾਡੇ ਅਸੀਂ ਨਾ ਆਪਣੇ ਵੱਲੋਂ ਤੁਹਾਨੂੰ ਆਹ ਥੋੜ੍ਹੀ ਜਿਹੀ ਸੇਵਾ, ਤੁਸੀਂ ਕੋਈ ਨਹੀਂ ਮਿੱਟੀ ਉੱਥੇ ਥੋੜ੍ਹੇ ਬਹੁਤਾ ਜਿਸ ਤਰ੍ਹਾਂ ਹੋਊਗਾ ਕੋਈ ਪਾ ਲਿਓ ਕੁਝ ਹੋਰ ਕਰਕੇ, ਤੇ ਸਾਡੇ ਵੱਲੋਂ ਆਪਾਂ ਤੁਹਾਨੂੰ ਦਿੰਦੇ ਹਾਂ ਸੇਵਾ, ਕੋਈ ਗੱਲ ਨਹੀਂ।
ਇਹ ਕੀ ਕੀਤਾ ਭਾਜੀ ਤੁਸੀਂ ਦੱਸੋ।
ਠੀਕ ਹੈ ਜੀ। ਸਾਡੇ ਕੋਲ ਇੱਥੇ ਮਹਿਮਦ ਮੰਦਰਾਂ ਵਾਲੇ ਵਿੱਚ ਜਿੱਥੇ ਹੋਰ ਨੁਕਸਾਨ ਹੋਇਆ, ਉੱਥੇ ਸਾਡੇ ਕੋਲ ਕਰਿਆਨੇ ਵਾਲੇ ਵੀਰ ਜੀ ਇੱਕ ਮੌਜੂਦ ਨੇ ਜਿਹੜੇ ਕਾਫੀ ਸਮੇਂ ਤੋਂ ਪੁਰਾਣੀ ਦੁਕਾਨ ਇੱਥੇ ਕਰ ਰਹੇ ਆ। ਸੋ ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਆਪਣਾ ਵੀਰ ਜੀ?
ਮੇਰਾ ਨਾਂ ਜੀ ਪਵਨ।
ਤੇ ਤੁਹਾਡੇ ਵੀ ਫਿਰ ਦੁਕਾਨ 'ਤੇ ਨੁਕਸਾਨ ਹੋਇਆ ਕਾਫੀ?
ਹਾਂਜੀ ਵੀਰ ਜੀ, ਸਾਡੀ ਦੁਕਾਨ 'ਤੇ ਵੀ ਨੁਕਸਾਨ ਹੋਇਆ ਵਾ। ਪਾਣੀ ਤਕਰੀਬਨ ਕੋਈ ਚਾਰ ਚਾਰ ਫੁੱਟ ਪਾਣੀ ਜਿਹੜਾ ਵਾ ਮੇਰੀ ਦੁਕਾਨ ਦੇ ਅੰਦਰ ਵੜ ਗਿਆ ਸੀ ਅਤੇ ਜਿਹਦੇ ਨਾਲ ਮੇਰਾ ਕਾਫੀ ਨੁਕਸਾਨ ਹੋਇਆ ਵਾ। ਜੇ ਆਪਾਂ ਨੁਕਸਾਨ ਦੀ ਗੱਲ ਕਰੀਏ ਤਾਂ ਮੇਰੇ ਚਾਰ ਕਾਊਂਟਰ ਸੀ ਜਿਹੜੇ ਖਰਾਬ ਹੋ ਗਏ ਨੇ ਅਤੇ ਫਿਰ ਇੱਕ ਪਾਣੀ ਰੱਖਣ ਵਾਲੀ ਕੈਂਡੀ ਸੀ ਜਿਹੜੀ ਉਹ ਵੀ ਖਰਾਬ ਹੋ ਗਈ ਆ, ਪਾਣੀ ਵਾਲੀ ਮੋਟਰ ਸੀ ਉਹ ਵੀ ਖਰਾਬ ਹੋ ਗਈ ਆ ਅਤੇ ਮੇਰਾ ਕੁਛ ਸਮਾਨ ਸੀ ਦੁਕਾਨ ਦਾ ਜਿਹੜਾ ਉਹ ਵੀ ਖਰਾਬ ਹੋ ਗਿਆ।
ਸੌਦੇ ਪੱਤੇ ਜਿਹੜੇ ਥੱਲੇ ਪਏ ਉਹ ਸਾਰੇ ਖਰਾਬ ਹੋ ਗਏ ਨੇ।
ਉਹ ਸਾਰੇ ਖਰਾਬ ਹੋ ਗਏ ਕਿ ਸ ਸੌਦਾ ਚੁੱਕਣ ਦਾ ਟਾਈਮ ਨਹੀਂ ਮਿਲਿਆ। ਸ
ਤੇ ਇਹ ਰਾਤ ਆਇਆ ਪਾਣੀ ਇੱਥੇ ਕਿ ਦਿਨੇ ਆਇਆ?
ਨਹੀਂ, ਪਾਣੀ ਦਿਨੇ ਆਇਆ ਜੀ, ਪਾਣੀ ਤਕਰੀਬਨ ਆਇਆ ਕੋਈ ਸਾਢੇ ਕੁ ਨੌ ਦਸ ਵਜੇ ਨਾਲ ਪਾਣੀ ਆਇਆ ਸਵੇਰੇ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਉਦੋਂ ਇੱਥੇ ਮੌਜੂਦ ਸੀ ਜਦੋਂ ਆਇਆ ਫਿਰ?
ਅਸੀਂ ਇੱਥੇ ਮੌਜੂਦ ਹਾਂ ਅਤੇ ਸਾਡੇ ਕੋਲ ਦੁਕਾਨ 'ਤੇ ਗਾਹਕ ਸੀ ਅਤੇ ਅਸੀਂ ਗਾਹਕ ਅਟੈਂਡ ਕਰਦੇ ਪਏ ਹਾਂ ਅਤੇ ਇੱਕੋ ਦਮ ਜਿਹੜਾ ਰੌਲਾ ਪੈ ਗਿਆ ਜੀ, ਤੁਸੀਂ ਟੁੱਟ ਗਈ ਹੈ ਅਤੇ ਪਾਣੀ ਆ ਗਿਆ ਅਤੇ ਸਾਨੂੰ ਸੌਦਾ ਚੁੱਕਣ ਦਾ ਜਿਹੜਾ ਟਾਈਮ ਹੀ ਨਹੀਂ ਮਿਲਿਆ। ਕੋਈ ਪਾਣੀ ਦਾ ਫਲੋ ਜਿਹੜਾ ਇੰਨਾ ਜ਼ਿਆਦਾ ਸੀ ਜਿਹੜਾ ਸਾਡੇ ਕੋਲ ਇੱਥੇ ਸਿਰਫ ਆਪਾਂ ਜਾਨ ਬਚਾ ਕੇ ਭੱਜੇ ਹਾਂ ਅਤੇ ਜਿਹੜਾ ਸਾਨੂੰ ਸਮਾਨ ਚੁੱਕਣ ਦਾ ਟਾਈਮ ਹੀ ਨਹੀਂ ਮਿਲਿਆ।
ਤੇ ਇਹ ਜਿਹੜਾ ਬੰਨ੍ਹ ਟੁੱਟਾ ਵਾ, ਇਹ ਪਹਿਲਾਂ ਤੇ ਤੁਸੀਂ ਉੱਪਰ ਉੱਚਾ ਸੀ ਇਹ?
ਉੱਚਾ ਹੀ ਪਾਣੀ ਜਿਹੜਾ ਵਾ, ਪਾਣੀ ਪਹਿਲਾਂ ਉੱਚਾ ਹੋਇਆ ਵਾ, ਉਹ ਜਿੱਥੇ ਬੋਰੀਆਂ ਨਾ ਉਹ ਪਹਿਲਾਂ ਉਹਦੇ ਪਾਣੀ ਉੱਤੋਂ ਦੀ ਆਇਆ ਵਾ ਅਤੇ ਫਿਰ ਅਚਾਨਕ ਹੀ ਜਿਹੜਾ ਪਾਣੀ ਦਾ ਵਹਾਅ ਪਿੱਛੋਂ ਜ਼ਿਆਦਾ ਹੋ ਗਿਆ ਅਤੇ ਜਿਹਦੇ ਕਰਕੇ ਟੁੱਟ ਗਈ।
ਅੱਛਾ, ਹਾਂਜੀ ਹਾਂਜੀ। ਅੱਛਾ ਜੀ। ਅੱਛਾ, ਮੈਂ ਹੁਣ ਇੱਥੋਂ ਨੀਵਾਂ ਵਾ ਨਾ ਸਾਹਮਣੇ ਉਹ।
ਨਹੀਂ ਨਹੀਂ, ਪਹਿਲਾਂ ਉੱਚਾ ਸੀ, ਹੁਣ ਇਹ ਬਣਦਾ ਪਿਆ ਵਾ।
ਹਾਂਜੀ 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 ਹਾਂਜੀ।
ਹੁਣ ਇਹ ਕੀ, ਹੁਣ ਇਹ ਬਣਦਾ ਪਿਆ ਵਾ।
ਇਹ ਰੁੜ ਗਿਆ ਸਾਰਾ।
ਹਾਂਜੀ, ਇਹ ਸਾਰਾ ਰੁੜ ਗਿਆ।
ਠੀਕ ਹੈ।
ਇਹ ਰੁੜ ਕੇ ਅਤੇ ਪਾਣੀ ਜਿਹੜਾ ਵਾ ਇੱਕਦਮ ਹੀ ਸਾਢੇ ਕੁ ਨੌ ਵਜੇ ਨਾਲ ਜਦ ਤੁਸੀਂ ਟੁੱਟੀ ਆ ਅਤੇ ਉਦੋਂ ਪਾਣੀ ਦਾ ਵਹਾਅ ਫਿਰ ਬਹੁਤ ਜ਼ਿਆਦਾ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਸੋ ਇਹ ਵੀਰ ਜੀ ਹਣੀ ਜਿਨ੍ਹਾਂ ਦਾ ਕਰਿਆਨੇ ਦੀ ਦੁਕਾਨ ਸੀ, ਇਹਨਾਂ ਦਾ ਵੀ ਕਾਫੀ ਜਿਹੜਾ ਵਾ ਨੁਕਸਾਨ ਹੋਇਆ ਵਾ। ਕਰ ਦਿਓ।
ਸਾਹਿਬ ਜੀ, ਤੁਸੀਂ ਵੇਖਣ ਹੀ ਡੇ ਸਾਰਾ ਕੁਝ। ਇੱਥੋਂ ਪਾਣੀ ਟੁੱਟਾ ਸੀ, ਪਾਣੀ ਉਛਲ ਕੇ ਬਾਹਰ ਆਇਆ ਤੇ ਇੱਥੇ ਆਣ ਕੇ ਅੱਠ ਅੱਠ ਨੌ ਨੌ ਫੁੱਟ ਪਾਣੀ ਆ। ਸਾਰੇ ਕੋਈ ਜਿਨ੍ਹਾਂ ਦੇ ਘਰਾਂ 'ਚ ਵਿਚਾਰਿਆਂ ਦੇ ਥਾਂ ਨਹੀਂ, ਉਹ ਵਿਚਾਰੇ ਕੋਠਿਆਂ ਦੇ ਤਾਂ ਕਿਸੇ ਦੇ ਉੱਚਿਆਂ ਘਰਾਂ 'ਚ ਗਏ ਆ। ਤੇ ਚਲੋ ਸਾਰੇ ਆਪਣੇ ਭੈਣ ਭਰਾ ਹੀ ਤੇ ਜਿਸ ਤਰ੍ਹਾਂ ਮਤਲਬ ਹੁਣ ਆ ਵੀਰ ਦਾ ਕੋਠੇ ਆ, ਇਹਦੀ ਛੱਤ ਟੁੱਟੀ ਆ, ਤੇੜਾਂ ਪਈਆਂ ਨੇ।
ਹੂੰ।
ਹੁਣ ਕਈਆਂ ਦੇ ਵਿਚਾਰਿਆਂ ਦੇ ਫਰਸ਼ ਵੀ ਬੈਠੇ ਨੇ ਤੇ ਕਈ ਆ ਵੀ ਇੱਥੋਂ ਪਾਣੀ ਜਿਹੜਾ ਸਾਰਾ ਚੱਲਣ ਦਿਆ, ਜ਼ੋਰ ਨਾਲ ਚੱਲਣ ਦਿਆ। ਤੇ ਪਰ ਇਹ ਆ ਵੀ ਜਿੱਤਬਾਜੀ ਕਰਕੇ ਇੱਧਰ ਵੀ ਕੋਈ ਆਉਣ ਨਹੀਂ ਦਿੰਦੇ।
ਜਿੱਦਬਾਜ਼ੀ ਕਰਕੇ ਆਉਣ ਨਹੀਂ ਦਿੰਦਾ। ਕੋਈ ਵੀ ਸੌਦਾ ਹੁੰਦਾ ਪਹਿਲਾਂ ਦੂਰੋਂ ਹੱਥ ਮਾਰਦੇ ਰਹੇ, ਮੰਦਰਾਂ ਵਾਲੇ ਰਜੇ ਰੱਜੇ ਜੋ।
ਤੇ ਇੱਥੇ ਹੁਣ ਵੀ ਗੱਡੀਆਂ ਤੋਂ ਹੁਣ ਵੀ ਵੇਖੀਆਂ ਪਿੱਛੇ ਖਲੋਤੀਆਂ ਸੀ ਉਹ ਪਿੰਡ ਦੇ ਵਿੱਚ।
ਹਾਂਜੀ, ਉਹ ਵੀਰ ਇੱਥੋਂ ਮੋੜ ਕੇ ਗਏ ਆ, ਇੱਥੋਂ ਮੋੜ ਕੇ ਗਏ ਆ, ਇੱਧਰ ਕੋਈ ਵੀ ਨਹੀਂ ਆਇਆ ਨਾ ਜੀ।
ਹਾਂਜੀ। ਤੇ ਉਹ ਇੱਧਰ ਨਹੀਂ ਵੰਡ ਕੇ ਰਾ- ਕੋਈ ਦੇਖ? ਹਾਂਜੀ। ਤੇ ਇਹ ਕੀ ਮਤਲਬ ਜਿੰਨਾ ਲੋਕਾਂ ਦੀ ਪਹੁੰਚ ਹੈ ਫਿਰ ਉਹ ਲੈਂਦੇ ਰਾਸ਼ਨ?
ਉਹ ਰਾਸ਼ਨ ਉਹ ਲਿਆਂਦੇ ਜਿਨ੍ਹਾਂ ਦੀ ਪਹੁੰਚ ਆ, ਜਿਨ੍ਹਾਂ ਦੀ ਪਹੁੰਚ ਆ, ਮੰਨ ਲਓ ਵੀ ਜ਼ਿਮੀਂਦਾਰ ਆ, ਉਹਨਾਂ ਦੀ ਪਹੁੰਚ ਆ ਵੀ ਅਸੀਂ ਅਗਾੜੀ ਹੋ ਜਾਂਦੇ ਹਾਂ ਤੇ ਸਾਨੂੰ ਮਿਲ ਜੇ। ਦੂਜੇ ਨੂੰ ਗਰੀਬ ਤਾਂ ਉੱਦਾਂ ਹੀ ਰੋਲਦੇ ਨੇ ਵਿਚਾਰੇ। ਇਹ ਸਿਰਫ ਪਹਿਲੇ ਦਿਨ ਜਿੱਦਣ ਹੜ੍ਹ ਆਇਆ ਸੀ ਉਦਣ ਇਹਨਾਂ ਬ੍ਰੈਡ ਬਿਸਕੁਟ ਦੇ ਕੇ ਗਏ ਆ ਤੇ ਚਣੇ, ਤੇ ਅਗਲੇ ਦਿਨ ਜਿੱਦਣ ਵੀ ਆਰਮੀ ਆਈ ਸੀ ਉਹਨਾਂ ਇੱਕ ਇੱਕ ਪੈਕਟ ਦਾ ਪਰੌਂਠੀਆਂ ਦਾ ਦਿੱਤਾ ਸੀ, ਸਾਰਿਆਂ ਜ- ਨਿੱਕੀ ਜਾਤੀ ਨੇ ਆਪਣੀ ਨੇ ਖਾਧਾ।
ਹੂੰ।
ਤੇ ਚਲੋ ਅਗਲੇ ਦਿਨ ਜਾ ਕੇ ਤੇ ਥੋੜ੍ਹਾ ਥੋੜ੍ਹਾ ਦੇ ਕੇ ਗਏ ਵੰਡ ਕੇ। ਮੁੜ ਕੇ ਅਗਲੇ ਦਿਨ ਆਈ ਆ ਟਰਾਲੀ, ਉਹ ਪਤਾ ਨਹੀਂ ਕਿਸੇ ਦੇ ਹੱਥ ਲੱਗਾ ਹੈ ਕਿ ਨਹੀਂ ਲੱਗਾ ਲੱਗਾ ਸੌਦਾ। ਇਹ ਕਈਆਂ ਨੇ ਤਾਂ ਬਹੁਤਿਆਂ ਨੇ ਵੀ ਬਾਹਰੋਂ ਆਣ ਕੇ ਖੋਹ ਮਚਾਈ ਕੀਤੀ ਆ, ਤੇ ਜਿਹੜੀ ਗੱਡੀ ਆਉਂਦੀ ਭਜਾ ਕੇ ਲੈ ਜਾਂਦੇ ਆ। ਬਾਹਰ ਦੇ ਬੰਦੇ ਆਣ ਕੇ ਇੱਥੋਂ ਆਣ ਕੇ ਸਾਡੇ ਪਿੰਡ ਆਣ ਕੇ ਸੌਦਾ ਲੈ ਆਉਂਦੇ ਸੀ, ਤੇ ਇੱਥੋਂ ਮੁੜ ਕੇ ਸਾਡਾ ਵੀ ਬੇੜਾ ਗਰਕ ਕਰਤਾ ਇਹਨਾਂ।
ਤੇ ਕੋਈ ਮਾਇਕ ਸਹਾਇਤਾ ਜਿੰਨਾ ਤੱਕ ਨੁਕਸਾਨ ਹੋਇਆ ਉਹਨਾਂ ਨੂੰ ਨਹੀਂ ਕੋਈ ਮਿਲੀ?
ਨਾ, ਉਹਨਾਂ ਨੂੰ ਕਿਸੇ ਨੂੰ ਨਹੀਂ ਮਿਲਿਆ, ਕੁਛ ਨਹੀਂ ਮਿਲਿਆ ਜੀ।
ਨਹੀਂ ਨਹੀਂ, ਆ ਮੰਤਰੀ ਤੇ ਧਾਰੀਵਾਲ ਸਾਹਿਬ ਜਿਹੜੇ ਇੱਧਰ ਵੇਖਿਆ ਆਮ ਵੇਂਦੇ ਰਹੇ ਆ ਵੀ ਪਾਣੀ ਦੇ ਵਿੱਚ ਤੁਰੇ ਫਿਰਦੇ, ਤੁਹਾਡੇ ਪਿੰਡ ਨਹੀਂ ਆਏ ਉਹ?
ਐਵੇਂ ਧਾਰੀਵਾਲ ਤੇ ਧਾਰੀਵਾਲ ਤੇ ਭਾਜੀ ਇਹੋ ਹੀ ਆਂਦਾ ਸੀ, ਆਂਦਾ ਮੰਦਰ ਵਾਲੇ ਤੇ ਪਾਣੀ ਨਹੀਂ ਆਇਆ।
ਅੱਛਾ ਜੀ।
ਹਾਂਜੀ, ਉਹ ਆਂਦਾ ਮੰਦਰ ਵਾਲੇ 'ਚ ਪਾਣੀ ਨਹੀਂ ਆਇਆ। ਆਪਣੇ ਐਮ ਐਲ ਏ ਸਾਹਿਬ ਬੋਨੀ ਆਇਆ ਸੀ ਸਾਡੇ, ਉਹ ਇਹੋ ਗੱਲ ਆਂਦਾ ਸੀ, ਆਂਦਾ ਵੀ ਬਹੁਤੀ ਗੱਲ ਹੈ ਤੇ ਉਹਨੂੰ ਸੱਦ ਲਓ ਤੇ ਅਸੀਂ ਦੋਵੇਂ ਘੋਲ ਡਹਿ ਲੈਂਦੇ ਹਾਂ, ਵੀ ਵੇਖ ਲੈਂਦੇ ਹਾਂ ਵੀ ਕਿਹੜੇ ਚਿੱਕੜ 'ਚ ਵੀ ਪਾਣੀ ਨਹੀਂ ਆ, ਕਿਹੜੇ ਪਿੰਡ 'ਚ ਨਹੀਂ ਆਇਆ।
ਹਾਂਜੀ। ਠੀਕ ਹੈ।
ਉਹ ਫਿਰ ਭਾਜੀ ਹੁਣੀ ਆਏ ਸੀ ਅੰਮ੍ਰਿਤਪਾਲ ਬੋਨੀ, ਉਹਨਾਂ ਸਾਰੀ ਗੱਲਬਾਤ ਕੀਤੀ।
ਅੱਛਾ।
ਚਲੋ ਉਹਨਾਂ ਸਾਰੀ ਗੱਲਬਾਤ ਸਾਰਿਆਂ ਘਰਾਂ 'ਚ ਗਿਆ, ਵੇਖਿਆ ਜਾਚਿਆ ਨੇ ਸਾਰਾ ਕੁਝ। ਉਸੇ ਵੇਲੇ ਜਈ ਨੂੰ ਉਹਨੇ ਪਤਾ ਨਹੀਂ ਮੰਤਰੀ ਨੂੰ ਫੋਨ ਮਾਰਿਆ ਕਿਤੇ ਦੂਜੇ ਨੂੰ ਲਾਇਆ, ਐਮ ਐਲ ਏ ਨੂੰ, ਜੇ ਹੋਰ ਵੀ ਜਿਹੜੇ ਹੁੰਦੇ ਨੇ ਜਿਹੜੇ ਡਿਊਟੀਆਂ 'ਤੇ ਲੱਗੇ ਨੇ ਪਟਵਾਰੀ, ਉਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਕਿਹਾ ਵੀ ਜਾਇਜ਼ਾ ਲੈ ਤੇ ਜੋ ਜੋ ਹੱਕ ਬਣਦਾ ਉਹਨਾਂ ਨੂੰ ਦਿਓ।
ਨਹੀਂ, ਬਾਹਰੋਂ ਤੇ ਐਉਂ ਲੱਗਦਾ ਵੀ ਬੜਾ ਰਾਸ਼ਨ ਆ ਰਿਹਾ, ਜਿਸ ਤਰ੍ਹਾਂ ਆਪਾਂ ਰਮਦਾਸ ਵੀ ਹੁਣ ਤੱਕ ਵੇਂਦੇ ਰਹੇ ਹਾਂ, ਬੜੇ ਬੜੇ ਵੱਡੇ ਲੰਗਰ ਲੱਗੇ ਸੀ, ਬੜੇ ਬੜਾ ਵੱਡਾ ਉੱਥੇ ਰਾਸ਼ਨ ਦੇ ਸਟਾਲ ਲੱਗੇ ਸੀ।
ਹਾਂਜੀ ਹਾਂਜੀ।
ਤੁਹਾਡੇ ਪਿੰਡ ਨਹੀਂ ਕਦੀ ਉਹਨਾਂ ਨੇ ਕੋਈ ਸੁਲਾ ਮਾਰੀ ਵੀ ਜਾਂ ਤੁਹਾਨੂੰ ਵੀ ਕੋਈ ਦੇ ਜਾਈਏ ਜਾਂ ਨਹੀਂ?
ਜਿਹੜੀਆਂ ਪੇਟੀਆਂ ਮਹਾਰਾਜ ਪਾਣੀ ਦੀਆਂ ਆਈ ਗਈਆਂ ਸੀ ਨਾ, ਜਿਹੜੀਆਂ ਮਿਲ ਗਈਆਂ ਉਹੋ ਹੀ ਬਸ ਮੁੱਕ ਗਈਆਂ ਅੱਜ, ਜਾਣੀ ਕਿ ਮਹੀਨਾ ਕੁ ਹੋਈ ਕਿ ਲਿਆ ਮੁੱਕੀਆਂ ਨੂੰ।
ਹਾਂਜੀ ਹਾਂਜੀ। ਹੂੰ।
ਤੇ ਪਾਣੀ ਤੋਂ ਆਹ ਮੋਟਰਾਂ ਦੇ ਪਾਣੀ ਸਾਰੇ ਖਰਾਬ ਨੇ।
ਹਾਂਜੀ।
ਉਹ ਜਿਹਦੇ ਕੋਲ ਲੈਣ ਜਾਈਏ ਨਾ ਬੋਤਲ ਪਾਣੀ ਦੀ, ਜਾਂ ਉਹ ਆਂਦਾ ਇੱਕ ਬੋਤਲ ਲਓ, ਵੱਧ ਨਹੀਂ ਤੁਹਾਨੂੰ ਮਿਲਣੀ।
ਤੇ ਹੁਣ ਵੀ ਪਾਣੀ ਇਸ ਤਰ੍ਹਾਂ ਖਰਾਬ ਹੀ ਆ?
ਪਾਣੀ ਹਲੇ ਵੀ ਖਰਾਬ ਜੋ।
ਤੇ ਹੁਣ ਫਿਰ ਤੁਸੀਂ ਕਿਸ ਤਰ੍ਹਾਂ ਕਿੱਦਾਂ ਦੱਸਣ ਡਿਆ ਪਿੰਡ ਦਾ?
ਹੁਣ ਤਾਂ ਇਹ ਆ ਵੀ ਮੋਟਰ ਚਲਾ ਚਲੂ ਕੇ ਮਾੜਾ ਮੋਟਾ ਗਰਮ ਪਾਣੀ ਕਰਕੇ ਫਿਰ ਪੀਂਦੇ ਆ, ਗਰਮ ਪਾਣੀ ਲਾ ਕੇ ਬਾਲ ਕੇ ਤੇ ਫਿਰ ਪੀਂਦੇ ਜੋ।
ਠੀਕ ਹੈ।
ਬਾਕੀ ਸਾਰਿਆਂ ਘਰਾਂ 'ਚ ਇਹੋ ਹਾਲ ਜੋ, ਕਿਸੇ ਦਾ ਵੀ ਨ- ਪਾਣੀ ਨਹੀਂ ਸਾਫ਼।
ਤੇ ਕੀ ਤੇ ਤੁਸੀਂ ਕੀ ਫਿਰ ਸਰਕਾਰ ਕੋਲ ਜਾਂ ਜਥੇਬੰਦੀਆਂ ਕੀ ਮੰਗ ਕਰਦੇ ਅੱਗੇ?
ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਚਲੋ ਜਿਨ੍ਹਾਂ ਦੇ ਨੁਕਸਾਨ ਹੋਇਆ ਉਹਨਾਂ ਨੂੰ ਨੁਕਸਾਨ ਦਿੱਤਾ ਜਾਵੇ, ਤੇ ਚਲੋ ਜਿਹੜੇ ਵੀ ਫਸਲਾਂ ਫੁਸਲਾਂ ਖਰਾਬ ਹੋਈਆਂ ਨੇ ਉਹ ਵੀ ਚਲੋ ਵੀ ਚਾਹੀਦਾ ਜਾਇਜ਼ ਵੀ ਚਲੋ ਜੋ ਵੀ ਮਾੜਾ ਤੋਂ ਮਾੜਾ ਮਾਤੜ ਜਿਹੜਾ ਵੀ ਹਰ ਇੱਕ ਕੋਲ ਭਾਵੇਂ ਵਿੱਘਾ ਭਾਵੇਂ ਦੋ ਕਨਾਲਾਂ ਥਾਂ ਆ, ਉਹਨੂੰ ਵੀ ਚਾਹੀਦਾ। ਤੇ ਜ ਤਗੜੇ ਜ਼ਿਆਦਾ ਵੀ ਆਪਣੇ ਨੂੰ ਖਿੱਚਣ ਦੇ ਨੇ ਬਸ, ਜਿੰਨੇ ਵੀ ਪੈਸੇ ਆਉਂਦੇ ਸਾਰੇ ਪੈਸੇ ਉਹ ਖਿੱਚਣ ਦੇ ਨੇ।
ਨਹੀਂ, ਵੈਸੇ ਨਿੱਜੀ ਤੌਰ 'ਤੇ ਉਹ ਤਾਂ ਤੁਹਾਡੇ ਪਿੰਡ 'ਚ ਵੀ ਲੱਗਦਾ ਕਿਸੇ ਨੇ ਇਸ ਤਰ੍ਹਾਂ ਕੀਤਾ ਵਾ?
ਸਾਰਿਆਂ ਨੇ ਕੀਤਾ, ਜਿਹੜੇ ਆਗੂ ਹੋ ਜਾਂਦੇ ਨੇ ਉਹ ਪ੍ਰਧਾਨ ਹੋ ਜਾਂਦੇ ਨੇ, ਦੂਜੇ ਉੱਦਾਂ ਹੀ ਮਗਰ ਮਗਰ ਟਰਾ- ਫਿਰ ਮਗਰ ਕੀ ਕਰਨ, ਫਿਰ ਟਰਾਲੀਆਂ ਦੇ ਮਗਰ ਭੱਜਣਾ ਜੀ ਉਹਨਾਂ।
ਆਹ ਕਹਿੰਦੇ ਨੇ ਟਰਾਲੀਆਂ ਮਗਰ ਬੜੇ ਦੌੜਦੇ।
ਆ ਤੇ ਜੇ ਉਹਨਾਂ ਮਹਾਰਾਜ ਜਿਹੜੇ ਪ੍ਰਧਾਨ ਨੇ ਉਹਨਾਂ ਸਾਂਭ ਲਿਆ ਤੇ ਮ- ਹੁਣ ਸਾਡੀ ਨਿੱਕੀ ਜਾਤੀ ਨੇ ਤੇ ਮਗਰ ਹੀ ਭੱਜਣਾ ਆ।
ਹਾਂਜੀ।
ਹੁਣ ਵੀ ਇੱਥੇ ਆਏ ਸੀ, ਨਹੀਂ ਘਰ ਆਣ ਕੇ ਦਿੱਤਾ ਨਾ ਥੋੜ੍ਹਾ ਬਹੁਤਾ, ਐਵੇਂ ਤੁਹਾਨੂੰ ਕਹੀਏ ਵੀ ਨਹੀਂ ਦਿੱਤਾ, ਥੋੜ੍ਹਾ ਬਹੁਤਾ ਦਿੱਤਾ।
ਨਹੀਂ ਤਾਂ ਨਹੀਂ ਤੁਹਾਨੂੰ ਨਹੀਂ ਘਰ ਆ ਕੇ ਨਹੀਂ ਦੇ ਕੇ ਜਾਂਦੇ ਰਹੇ? ਹਾਂਜੀ ਹਾਂਜੀ ਹਾਂਜੀ। ਆ ਤੁਹਾਡੇ ਇਲਾਕੇ ਦੇ ਆ ਅ, ਅਕਾਲੀ ਦਲ ਵਾਰਸ ਦੇ ਮ, ਜਥੇਬੰਦੀ ਦੇ ਜਿਹੜੇ ਆ ਭਾਈ ਤਾਲ ਭਾਈ ਸਿੰਦਰ ਸਿੰਘ ਤਾਲਪੁਰਾ, ਉਹ ਵੀ ਤੁਹਾਡੇ ਪਿੰਡ, ਉਹਨਾਂ ਕੋਈ ਪੁੱਛੀ ਬਾਤ ਕਿ ਨਹੀਂ?
ਨਹੀਂ, ਉਹਨਾਂ ਨਹੀਂ ਹਲੇ ਨਹੀਂ ਉਹ ਆਏ ਕੋਈ ਵੀ ਨਹੀਂ ਆਏ।
ਠੀਕ ਹੈ, ਤੁਹਾਡੇ ਲਾਗੇ ਹੀ ਆ ਨਾ ਉਹਨਾਂ ਦਾ ਪਿੰਡ ਤਾਲਪੁਰਾ?
ਇਹ ਕਿਹੜਾ ਜੀ? ਤਾਲਪੁਰਾ,
ਹਾਂਜੀ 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 ਹਾਂਜੀ
ਹਾਂਜੀ ਹਾਂਜੀ, ਆਹ ਠੀਕ ਹੈ ਠੀਕ ਆ, ਨਾਲ ਡੇਰੇ ਨੇ ਸਾਡੇ ਪਰਲੇ ਬੰਨੇ।
ਹਾਂਜੀ। ਅੱਛਾ ਜੀ।
ਹਾਂਜੀ,
ਉਹ ਵੀ ਕਾਫੀ ਮੈਂ ਕਿਹਾ ਕਰਦੇ ਰਹੇ ਨੇ ਲੋਕਾਂ ਦੀ ਮਦਦ ਤੇ ਉਹਨਾਂ ਦੇ ਜਥੇਬੰਦੀ ਵੱਲੋਂ।
ਨਹੀਂ ਉਹ ਵੀ ਉਹ ਨਹੀਂ ਆਏ, ਉਹ ਨਹੀਂ ਆਏ।
ਹੋਰ ਤੁਸੀਂ ਫਿਰ ਕੀ ਕਹਿਣਾ ਚਾਹੋਗੇ ਮੈਨੂੰ?
ਅਸੀਂ ਤਾਂ ਇਹੋ ਹੀ ਆ ਵੀ ਸਾਡੇ ਵੀ ਚਲੋ ਘਰ ਜਾ ਕੇ ਤੁਸੀਂ ਵੇਖੋ, ਵੇਖ ਕੇ ਤੇ ਸਾਰਿਆਂ ਦੀ ਵੇਖੋ ਵੀ ਕਿਹਦੀ ਕਿਹਦੀ ਵੀ ਨੁਕਸਾਨ ਹੋਇਆ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਵੀ ਕਿਹਦਾ ਕਿਹਦਾ ਨੁਕਸਾਨ ਹੋਇਆ। ਤਾਂ ਅਸੀਂ ਤਾਂ ਇਹੋ ਸਰਕਾਰ ਕੋਲ ਮੰਗ ਚਾਹੁੰਦੇ ਹਾਂ ਵੀ ਜਿਹੜੀ ਵੀ ਸਰਕਾਰ ਆ ਵੀ ਚਲੋ ਮਾੜਾ ਮੋਟਾ ਮੁਆਵਜ਼ਾ ਇਹਨਾਂ ਨੂੰ ਮਿਲਣਾ ਚਾਹੀਦਾ, ਵੀ ਚਲੋ ਜੋ ਸਰਦਾ ਬਣਦਾ। ਅਸੀਂ ਇਹ ਬਹੁਤਾ ਨਹੀਂ ਮੰਗਦੇ, ਵੀ ਅਸੀਂ ਬਹੁਤੀ ਮੰਗ ਨਹੀਂ ਰੱਖਦੇ, ਚਲੋ ਜੋ ਵੀ ਕਿਸੇ ਨੇ ਦੇਣਾ ਉਹ ਦੇ ਸਕਦਾ।
ਹਾਂਜੀ ਹਾਂਜੀ।
ਅੱਗੋਂ ਭਾਈ ਸਿਆਲ ਆਉਣ ਡਿਆ ਤੁਹਾਡੇ ਸਾਹਮਣੇ, ਚਲੋ ਘਰਾਂ ਦੀਆਂ ਛੱਤਾਂ ਛੁੱਤਾਂ ਦਾ ਕੋਈ ਇੰਤਜ਼ਾਮ ਹੀ ਹੋ ਜਾਏ, ਚਲੋ ਹੋਰ ਜਿਹੜਾ ਕੋਈ ਸਮਾਨ ਹੈ ਜੇ ਕੋਈ ਦੇਣਾ ਤਾਂ ਉਹ ਵੀ ਦੇ ਦੇਣ, ਜੇ ਉਹ ਤਾਂ ਉਹਨਾਂ ਦੀ ਮਰਜ਼ੀ ਹੈ।
ਠੀਕ ਹੈ ਜੀ। ਤੁਹਾਡੀਆਂ ਵੀ ਛੱਤਾਂ ਜਿਹੜੀਆਂ ਕਾਫੀ ਵਿੱਚੋਂ ਕਿਰਨ ਡਈਆਂ।
ਆਹ ਵੇਖ ਵੇਖ ਹੀ ਆਏ ਤੁਸੀਂ, ਟਾਈਲਾਂ ਡਿੱਗਣ, ਬਾਲੇ ਟੁੱਟਣ ਡਏ ਨੇ, ਧੁੱਪੇ ਮੀਂਹ ਬਾਰਿਸ਼ ਤੇ ਹਟਦੀ ਨਹੀਂ, ਉਧਰੋਂ ਉਧਰੋਂ ਉਹ ਚੋਈ ਜਾਂਦਾ ਸੀ। ਹਾਰ ਕੇ ਤੰਬੂ ਤੰਬੂ ਲੈ ਕੇ ਤੇ ਫਿਰ ਵਿਹੜੇ ਸੌਂਦੇ, ਬਾਹਰ ਅੰਦਰ ਸੌਂਦੇ ਨਹੀਂ, ਨਿਆਣੇ ਡਰਦੇ ਨੇ ਵਿਚਾਰੇ, ਪਤਾ ਨਹੀਂ ਕਿਹੜੇ ਵੇਲੇ ਟਾਇਲ ਡਿੱਗ ਪੈਣੀ, ਕੀ ਹੋਣਾ ਕੀ ਨਹੀਂ ਹੋਣਾ।
ਠੀਕ ਹੈ ਜੀ।
ਹੂੰ।
ਸੋ ਇਹ ਸੀ ਜਿਹੜੇ ਇੱਥੇ ਪਿੰਡ ਦੇ ਨਿਵਾਸੀ ਆ, ਜਿਨ੍ਹਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਵਾ, ਜਿਨ੍ਹਾਂ ਨੇ ਸਾਡੇ ਨਾਲ ਰਾਬਤਾ ਕਰਕੇ, ਕਿਉਂਕਿ ਬੇਸ਼ੱਕ ਇਸ ਏਰੀਏ ਵਿੱਚ ਜਦੋਂ ਹੜ੍ਹ ਆਏ ਸੀ ਤੇ ਬੜਾ ਜਿਹੜਾ ਇੰਟਰਨੈਸ਼ਨਲ ਮੀਡੀਆ ਤੱਕ ਜਿਹੜਾ ਇੱਥੇ ਜਿਹੜਾ ਪੱਕਾ ਡੇਰੇ ਜਮਾ ਕੇ ਬੈਠਾ ਸੀ, ਪਰ ਅੱਜ ਜਦੋਂ ਕਿ ਇਹਨਾਂ ਲੋਕਾਂ ਦੀ ਗੱਲ ਕਰਨ ਦਾ ਟਾਈਮ ਆ ਤੇ ਉਹਨਾਂ ਨੇ ਬਸ ਆਪਣੇ ਮੌਕੇ 'ਤੇ ਆ ਕੇ ਤੇ ਆਪਣਾ ਜਿਹੜਾ ਵਾ ਉਹ ਆਪਣਾ ਸਿਰਫ ਇੱਕ ਹੜ੍ਹਾਂ ਦੇ ਪਾਣੀ ਵਿਖਾ ਕੇ ਤੇ ਚੱਲ ਗਏ। ਜਿਹੜੀਆਂ ਇਸ ਵੇਲੇ ਲੋੜਾਂ ਵਾ ਉਹ ਵੀ ਆਪਾਂ ਨੂੰ ਲੋੜ ਆ ਸਾਨੂੰ ਮੀਡੀਆ ਨੂੰ ਲੋਕਾਂ ਸਾਹਮਣੇ ਰੱਖਣ ਦੀ। ਸੋ ਇਹ ਪਿੰਡ ਵਾਸੀ ਜਿਹੜੇ ਆ ਜਿਨ੍ਹਾਂ ਦਾ ਕਿ ਘਰਾਂ ਦਾ ਨੁਕਸਾਨ ਹੋਇਆ ਵਾ ਤੇ ਫਸਲਵਾੜੀ ਦਾ ਵੀ ਕਾਫੀ ਤੁਹਾਨੂੰ ਆਪਾਂ ਵਿਖਾਤਾ, ਲਾਗੇ ਝੋਨੇ ਤੁਸੀਂ ਵੇਖ ਹੀ ਲਏ ਵੀ ਕੀ ਹਾਲ ਇਹਨਾਂ ਦਾ ਬਣਿਆ ਵਾ। ਸੋ ਆਪਾਂ ਸਰਕਾਰ ਨੂੰ ਵੀ ਤੇ ਜਥੇਬੰਦੀਆਂ ਜਿਹੜੀਆਂ ਕਿ ਸੇਵਾ ਕਰ ਰਹੀਆਂ ਉਹਨਾਂ ਨੂੰ ਵੀ ਆਪਾਂ ਬੇਨਤੀ ਕਰਾਂਗੇ ਕਿ ਇਹਨਾਂ ਦੀ ਜ਼ਰੂਰ ਸਾਰ ਲਓ, ਕਿਉਂਕਿ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਕਿਰਤ ਕਰਨ ਵਾਸਤੇ, ਨਾਮ ਜਪਣ ਵਾਸਤੇ, ਉੱਥੇ ਵੰਡ ਕੇ ਛਕਣ ਵਾਸਤੇ ਵੀ ਕਿਹਾ, ਤੇ ਜੇਕਰ ਆਪਾਂ ਥੋੜ੍ਹੀ ਬਹੁਤੀ ਕਿਸੇ ਦੀ ਮਦਦ ਕਰ ਸਕਦੇ ਹਾਂ ਤੇ ਆਪਾਂ ਜ਼ਰੂਰ ਕਰੀਏ ਤਾਂ ਕਿ ਆਪਾਂ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਲੈ ਸਕੀਏ। ਸੋ ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੇਰੇ ਨਾਲ ਕੈਮਰਾਮੈਨ ਰਾਜਵੀਰ ਸਿੰਘ ਬੱਦੋਵਾਲ ਕਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।